ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੇ ਵਲੌਗ ਤੁਹਾਡਾ ਸਵਾਗਤ ਹੈ। ਅੱਜ ਅਸੀਂ ਚੱਲੇ ਫੈਮਿਲੀ ਨਾਲ ਘੁੰਮਣ ਫਿਰਨ, ਫਰਾਈਡੇ ਹੈ ਤੇ ਦੇਖਦੇ ਹਾਂ ਕਿੱਥੇ ਪ੍ਰੋਗਰਾਮ ਬਣਦਾ ਹੈ। ਕਦੇ ਕੋਈ ਕਹਿੰਦਾ ਬੀਚ ਤੇ ਚੱਲਦੇ ਹਾਂ, ਕਦੇ ਕਹਿ ਦਿੰਦੇ ਨੇ ਕਿਤੇ ਚੱਲਦੇ ਹਾਂ, ਕੋਈ ਡਿਸੀਜਨ ਫਾਈਨਲ ਹੋਇਆ ਨਹੀਂ। ਬਾਕੀ ਮੇਰੀ ਕੁੜੀ ਜਿੱਥੇ ਕਹਿੰਦੀ ਉੱਥੇ ਜਾਵਾਂਗੇ। ਜੇ ਬੀਚ ਤੇ ਗਏ, ਬੀਚ ਵੈਸੇ ਮਈ ਦਾ ਜਿਹੜਾ ਸਟਾਰਟਿੰਗ ਮੰਥ ਇੰਨਾ ਵਧੀਆ ਨਹੀਂ ਹੁੰਦਾ, ਪਰ ਜੂਨ ਦੇ ਵਿੱਚ ਪੂਰਾ ਘੈਂਟ ਹੁੰਦਾ। ਜੂਨ 'ਚ ਫਿਰ ਦੁਬਾਰਾ ਜਾਵਾਂਗੇ। ਜੇ ਅੱਜ ਗਏ ਤਾਂ ਤੁਹਾਨੂੰ ਜ਼ਰੂਰ ਉੱਥੇ ਵੀਡੀਓ ਦਿਖਾਵਾਂਗੇ, ਗੁੜੀਆ ਤੇ ਮੈਂ ਅਸੀਂ ਕਿੱਦਾਂ ਪਲੇ ਕਰਾਂਗੇ ਉੱਥੇ, ਸਾਰਾ ਫੰਕਸ਼ਨ ਤੁਹਾਨੂੰ ਦਿਖਾਵਾਂਗੇ। ਜਿਹੜਾ ਬੀਚ ਅਸੀਂ ਜਾਵਾਂਗੇ ਨੇੜੇ ਵਾਲੀ ਜਾਵਾਂਗੇ, 25 ਕਿਲੋਮੀਟਰ, ਕਿਉਂਕਿ ਟਾਈਮ ਇਸ ਟਾਈਮ 1:30 ਵੱਜ ਗਿਆ ਤੇ ਆਪਣੇ ਕੋਲ ਇੰਨਾ ਟਾਈਮ ਹੈ ਨਹੀਂਗਾ ਫਿਲਹਾਲ। ਤੇ ਉਹ ਮੈਨ ਮੇਡ ਬੀਚ ਆ, ਫਿਰ ਵੀ ਬਹੁਤ ਸੋਹਣਾ ਬਣਿਆ ਹੋਇਆ। ਤੇ ਚੱਲਦੇ ਆ ਫਿਰ ਆਪਾਂ ਮਿਲਦੇ ਆ। ਠੀਕ ਹੈ, ਤਿਆਰ ਹੋ ਗਏ ਆਪਾਂ, ਮੇਰੀ ਗੁੜੀਆ ਵੀ ਰੈਡੀ ਹੋ ਗਈ, ਅਸੀਂ ਤੇ ਗੁੜੀਆ ਵੀ ਰੈਡੀ ਹੋ ਗਈ। ਆਪਾਂ ਨਿਕਲਣ ਲੱਗੇ ਘਰ ਤੋਂ ਤੇ ਚੱਲਦੇ ਹਾਂ। ਇੱਥੋਂ 25 ਕਿਲੋਮੀਟਰ ਦਿਖਾ ਰਿਹਾ ਵਰਲਡ ਪ੍ਰੋਵਿੰਸ਼ੀਅਲ ਬੀਚ, ਕਹਿੰਦੇ ਬੀਚ ਤੇ ਹੀ ਜਾਣਾ ਤੇ ਉੱਥੇ ਚੱਲ ਕੇ ਆਉਣੇ ਆ। ਫਿਰ ਇਹ ਤੋਂ ਬਾਅਦ 20-25 ਦਿਨਾਂ ਬਾਅਦ ਜਾਵਾਂਗੇ, ਜਿਹੜਾ ਜੂਨ ਚ, ਉਦੋਂ ਗੱਲਬਾਤ ਕੁਝ ਹੋਰ ਹੁੰਦੀ ਹੈ। ਆਪਣੀ ਫੈਮਿਲੀ ਨਾਲ ਜਾ ਰਹੇ ਹਾਂ ਤੇ ਬਹੁਤ ਸੋਹਣਾ ਬੀਚ ਬਣਿਆ ਹੋਇਆ। ਬਾਕੀ ਜਾ ਕੇ ਮਿਲਦੇ ਹਾਂ। ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਇਹ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਤੁਹਾਡੇ ਪਿਆਰ ਤੇ ਸਪੋਰਟ ਦੀ ਬਹੁਤ ਜ਼ਰੂਰਤ ਹੈ। ਹੁਣ ਆਪਾਂ ਗੱਡੀ ਸਟਾਰਟ ਕਰਨ ਲੱਗੇ ਹਾਂ। ਉਹ ਮੇਰੀ ਗੁੜੀਆ ਲੈ ਕੇ ਆ ਗਈ, ਬਾਲ ਵੀ ਚੱਕ ਕੇ ਲੈ ਗਈ ਤੇ ਉਹ ਵੀ ਲੈ ਕੇ ਆ ਗਈ, ਕਹਿੰਦੀ ਮੈਂ ਉੱਥੇ ਖੇਡਾਂਗੀ।
ਹੈਲੋ ਗਾਇਜ਼, ਅੱਜ ਮੇਰੇ ਪਾਪਾ ਕਹਿੰਦੇ ਸੀ ਕੋਈ ਵਧੀਆ ਜਿਹਾ ਮਾਲ ਜਾਣਾ, ਪਰ ਅੱਜ ਮੈਂ ਕਿਹਾ ਬੀਚ ਜਾਣਾ।
ਮਾਨ ਤਾਂ ਆਹ ਐਡਸਨ ਪਾਰਕ ਹੈ ਆਪਣੇ ਘਰ ਤੋਂ ਜਿਹੜਾ 800 ਮੀਟਰ ਤੇ ਆ। ਇੱਥੇ ਆ ਜਾ ਕਰ ਕਦੇ ਕਦੇ। ਇੱਥੇ ਨਾ ਉਹ ਪੁਰਾਣੀ ਸੜਕ ਕਬੱਡੀ ਦੇ ਟੂਰਨਾਮੈਂਟ ਵਗੈਰਾ ਹੁੰਦੇ ਨੇ ਤੇ ਮੇਲਾ ਲੱਗਦਾ ਇੱਥੇ, ਗਾਇਕ ਵਗੈਰਾ ਆਉਂਦੇ ਨੇ ਇੱਥੇ, ਇਕੱਠ ਬਹੁਤ ਹੁੰਦਾ ਇੱਥੇ, ਪੰਜਾਬੀ ਕਰਾਉਂਦੇ ਨੇ ਹਮੇਸ਼ਾ। ਦੇਖ ਕਿੰਨਾ ਵਧੀਆ ਇਹ ਐਡਸਨ ਅੰਗਰੇਜ਼ ਨਹੀਂ ਇੱਧਰ ਆਉਂਦੇ, ਇੱਧਰ ਪੰਜਾਬੀ ਕਮਿਊਨਿਟੀ ਹੈ, ਅੰਗਰੇਜ਼ ਤਾਂ ਬਹੁਤ ਘੱਟ ਕੋਈ ਆ ਗਿਆ।
ਪਰ ਅੰਗਰੇਜ਼ ਵੀ ਆਉਂਦੇ ਆ।
ਅੰਗਰੇਜ਼ ਉੱਧਰ ਹੀ ਸਾਈਡ ਰਹਿੰਦੇ ਨੇ ਪੁੱਤ, ਡਾਊਨਟਾਊਨ ਸਾਈਡ ਤੇ ਨੂੰ ਉੱਧਰ ਲੈ ਕੇ ਜਾਊਂਗਾ ਕਦੇ। ਅੱਗੇ ਬੱਸ ਜਾ ਰਹੀ ਹੈ ਸਾਹਮਣੇ ਚ, ਬਿਠਾ ਮੈਂ ਤੈਨੂੰ, ਇਹ ਵੀ ਉੱਥੇ ਜਾ ਰਹੀ ਹੈ ਬੀਚ ਤੇ। ਲੈ ਕੇ ਜਾਣਾ ਬੀਚ ਤੇ ਚੜਨਾ ਬੱਸ ਤੇ? ਟਿਕਟਾਂ ਹੈਗੀਆਂ ਨੇ।
ਇੱਧਰ।
ਉੱਥੇ ਪਵਾ ਲਈ ਪੁੱਤ ਥੋੜਾ ਜਿਹਾ।
ਨਹੀਂ, ਸਿੱਧਾ ਚ ਬੀਚ ਚੱਲੋ।
ਬੀਚ ਨਹੀਂ ਜਾ ਰਹੇ, ਮੈਂ ਤੇਲ ਪਵਾ ਲਾਂ ਮੈਂ ਕਿਹਾ।
ਹੈਂ?
ਖਾ ਲਾ।
ਆਪੇ ਪਾਉਣਾ ਪੈਂਦਾ ਵਾ ਹੈ ਮੰਮਾ?
ਆਪਾਂ ਤੇਲ ਪਵਾ ਲਈਏ, ਫਿਰ ਚੱਲਦੇ ਹਾਂ। ਹਾਂਜੀ, ਆਪਾਂ ਹੁਣ ਤੇਲ ਪਵਾ ਲਈਏ, ਇੱਥੋਂ 30 ਕੁ ਕਿਲੋਮੀਟਰ ਹੈ ਤੇ ਫਿਰ ਦੇਖਦੇ ਹਾਂ।
ਹਾਂਜੀ, ਆਪਾਂ ਤੇਲ ਪਵਾ ਲਿਆ $20 ਦਾ, 15 ਲੀਟਰ ਤੇਲ ਪਿਆ ਇਹਦੇ। ਮੋਸਟਲੀ ਇੱਥੇ 90% ਆਪ ਹੀ ਤੇਲ ਪਾਉਣਾ ਪੈਂਦਾ, ਬਸ ਕੋਪ ਹੋ ਗਿਆ, ਇੱਕ ਦੋ ਹੋਰ ਨੇ ਪੈਟਰੋਲ ਪੰਪ ਜਿਨ੍ਹਾਂ ਦੇ ਆਪਾਂ ਨੂੰ ਪਾ ਕੇ ਦੇ ਦਿੰਦੇ ਨੇ ਉਹ ਤੇਲ, ਪਰ ਇੱਥੇ ਆਪ ਹੀ ਤੇਲ ਪਾਉਣਾ ਪੈਂਦਾ ਇੱਥੇ।
Churches in the area have been urging the public to pray, especially for protection for firefighters and workers to calm for your faith.
ਹੁਣ ਆਪਾਂ ਫ੍ਰੀ ਹੋ ਗਏ, ਹੁਣ ਆਪਣਾ ਆਰਾਮ ਨਾਲ ਚੱਲਾਂਗੇ।
You can sign up for the daily news and get them sent to your inbox every day. Sign up for that
ਆਪਾਂ ਬੱਸ ਦੇ ਪਿੱਛੇ ਹੀ ਚੱਲੀ ਜਾਂਦੇ ਆ, ਹਨਾ ਪਾਪਾ?
ਇਹ ਫ੍ਰੀ ਸੇਵਾ ਸਾਰੀ, ਜਿਵੇਂ ਕੋਈ ਲਰਨਿੰਗ ਸੈਂਟਰ ਕਿਸੇ ਨੇ ਕੁਝ ਪੁੱਛਣਾ ਜਿਹੜਾ ਆਪਾਂ ਨੂੰ ਦੱਸ ਰਹੀ ਉਹਦੀ ਇਮੀਗ੍ਰੇਸ਼ਨ ਵਾਸਤੇ ਕੋਈ ਸਰਵਿਸ ਲੈਣੀ ਆ, ਉਹ ਸੀ ਇੱਧਰ। ਉਹ ਗੈਨ ਟਾਈਗਰ, ਉਹਦੇ ਵਿੱਚ ਮਿਲਦਾ ਆਪਣਾ ਖਾਣ ਪੀਣ ਦਾ ਸਮਾਨ, ਸਟੋਰ ਆ।
For Sunday, cloudy period 33 degrees.
ਇੱਥੇ ਡੋਨੇਸ਼ਨ ਸੈਂਟਰ ਵੀ ਹੈਗਾ ਇੱਧਰ, ਫਰੈਸਕੋ ਵੀ ਹੈਗਾ ਇੱਧਰ, ਡਾਲਰਾਮਾ ਵੀ ਹੈ।
Staying very Head into next week. Highs of 34 degrees 32 degrees forecast for Tuesday.
ਉਹ ਮੈਕ Philips ਵੱਲ ਆ ਗਏ।
Right now here in the city, we have sunshine and 19 degrees. Drivers ought to know about. We sure welcome your calls. The direct line into our commuter line, our commuter desk with Chloe is 204-788-3.
ਉਹ ਲਾਲੂ ਸੀ ਹੈ।
ਹਾਂ, ਉਹ ਲਾਲੂ ਸੀ।
As Catholic Church.
ਪਰ ਆਪਾਂ ਕਿਸੇ ਬਾਰੇ ਇਦਾਂ ਬੋਲਣਾ ਨਹੀਂ ਹੈਗਾ। ਸ਼ੀਸ਼ਾ ਚੱਕੋ। ਲਓ ਜੀ, ਇੱਥੇ ਵੀ ਟ੍ਰੈਫਿਕ ਬਹੁਤ ਜ਼ਿਆਦਾ, ਇਹੀ ਜਿਹੀ ਗੱਲ ਨਹੀਂ, ਪਰ ਇੱਥੇ ਟ੍ਰੈਫਿਕ ਨੂੰ ਮੈਨੇਜ ਕਰਨ ਵਾਸਤੇ ਸਾਰਾ ਕੁਝ ਪ੍ਰੋਪਰ ਹੈ ਵੀ ਐ ਨਹੀਂ ਹੈਗਾ ਵੀ ਭੀੜ ਹੋ ਜੂਗੀ। ਆਰਾਮ ਨਾਲ ਲਾਈਟਾਂ, ਸਿਗਨਲ ਪ੍ਰੋਪਰ ਵੇ ਨਾਲ ਕੰਮ ਕਰਦੇ ਨੇ ਤੇ ਸਾਰੇ ਰੂਲ ਐਂਡ ਰੈਗੂਲੇਸ਼ਨ, ਇਸ ਕਰਕੇ ਟ੍ਰੈਫਿਕ ਦਾ ਪਤਾ ਨਹੀਂ ਲੱਗਦਾ ਉਰੇ, ਕਿਉਂਕਿ ਇੱਥੇ ਹਰ ਇੱਕ ਬੰਦੇ ਕੋਲੇ ਗੱਡੀ ਹੈ, ਚਾਹੇ ਉਹ ਮੰਨ ਲਾ ਫੈਮਿਲੀ 'ਚ ਜੇ ਦੋ ਬੰਦੇ ਨੇ ਦੋ ਗੱਡੀਆਂ ਹੋਣਗੀਆਂ, ਕਿਉਂਕਿ ਹਰੇਕ ਆਪਣੀ ਆਪਣੀ ਜੌਬ ਕਰਦਾ ਹੈ ਤੇ ਇੱਕ ਗੱਡੀ ਤਾਂ ਹਰੇਕ ਕੋਲੇ ਲਾਜ਼ਮੀ ਹੁੰਦੀ ਹੈ, ਠੀਕ ਹੈ। ਤੇ ਇੱਥੇ ਗੱਡੀ ਲੈਣੀ ਬਹੁਤ ਸੌਖੀ ਹੈ, ਕੋਈ ਵੱਡੀ ਗੱਲ ਹੈ ਨਹੀਂ, ਚਾਹੇ ਗੱਡੀ ਤੁਸੀਂ ਅੱਜ ਹੀ ਮਹਿੰਗੀ ਤੋਂ ਮਹਿੰਗੀ ਚੱਕ ਲਿਓ। ਬਸ ਗੱਲ ਇਹ ਹੈ ਵੀ ਕਿ ਇੰਸਟਾਲਮੈਂਟ ਬਣਦੀ ਹੈ। ਇੰਸਟਾਲਮੈਂਟ ਚਾਹੇ ਤੁਸੀਂ ਵੱਡੀ ਗੱਡੀ ਚੱਕੋਗੇ ਤਾਂ ਵੱਧ ਇੰਸਟਾਲਮੈਂਟ ਹੈ, ਛੋਟੀ ਚੱਕੋਗੇ ਤਾਂ ਘੱਟ ਇੰਸਟਾਲਮੈਂਟ ਹੈ। ਫਿਰ ਵੀ ਇਹ ਮੀਡੀਅਮ ਜੀ ਚੱਕੋਗੇ, ਮੰਨ ਲਓ ਕੋਈ ਗੱਡੀ ਹੋਂਡਾ ਦੀ ਸਿਵਿਕ ਵਗੈਰਾ ਵੀ ਚੱਕੋਗੇ, ਨਵੀਂ ਗੱਡੀ ਲਾਓਗੇ ਤਾਂ ਮੰਥਲੀ ਤੁਹਾਨੂੰ ਸਾਰਾ ਇੰਸ਼ੋਰੈਂਸ ਲਾ ਕੇ 1000 ਡਾਲਰ ਦੀ ਪੈ ਜਾਂਦੀ ਹੈ। ਇਸ ਕਰਕੇ ਖਰਚੇ ਤੋਂ ਪਹਿਲਾਂ ਹੁਣ ਸਾਰ ਬਚੋ, ਸਾਲ ਡੇਢ ਸਾਲ ਜੇ ਸੈੱਟ ਹੋ ਗਏ, ਸਾਲ ਕੁ ਬਾਅਦ ਫਿਰ ਵੀ ਯੂਜ਼ਡ ਗੱਡੀ ਮੈਂ ਸੁਜੈਸਟ ਕਰੂੰਗਾ ਕਿ ਯੂਜ਼ਡ ਗੱਡੀ ਲਓ। ਫਿਰ ਇਹ ਤੋਂ ਬਾਅਦ ਜਦੋਂ ਤੁਸੀਂ ਬਿਲਕੁਲ ਸੈੱਟ ਹੋ ਗਏ 4-5 ਸਾਲ ਬਾਅਦ, ਫਿਰ ਤੁਸੀਂ ਨਵੀਂ ਗੱਡੀ ਕਢਾ ਲਓ, ਉਹ 'ਤੇ ਤੁਹਾਨੂੰ ਇੰਟਰਸਟ ਰੇਟ ਵੀ ਘੱਟ ਪੈਂਦਾ। ਇਹ ਸਾਰਾ ਇੱਧਰ ਗੱਡੀਆਂ ਦੇਣ ਵਾਲਾ ਕੰਮ ਹੀ ਆ, ਜਿਵੇਂ ਉਹ ਦੇਖਿਆ ਉੱਧਰ ਗੱਡੀ ਮਿਲਦੀ ਹੈ, ਰੈਂਟ ਤੇ ਹੀ ਮਿਲਦੀਆਂ ਨੇ ਉੱਥੇ।
Taking care of Latin America and the whole world in general.
ਇੱਧਰ ਵੀ ਦੇਖ ਸਕਦੇ ਹੋ,
Especially coming from Chicago,
ਇੱਧਰ ਪਿੱਕੇ ਵਗੈਰਾ ਜ਼ਿਆਦਾ ਮਿਲਦੇ ਨੇ।
Mexican population in the States. I think that's great.
Honda the showroom ਹੈ। ਅੱਗੇ ਕੀ ਦਾ ਆ ਗਿਆ।
ਹੁਣ ਆਪਾਂ ਲਗਭਗ winnipeg ਦੇ ਸ਼ਹਿਰ ਤੋਂ ਥੋੜਾ, winnipeg ਤੋਂ ਆਪਾਂ ਹੁਣ ਨਿਕਲ ਜਾਂਗੇ। ਹੁਣ ਤੁਸੀਂ ਅੱਗੇ ਜਾ ਕੇ ਦੇਖੋਗੇ ਨਾ, ਸੁੰਨੇ ਰਸਤੇ ਮਿਲਣਗੇ, ਜਿਹਦੇ ਟਰੱਕ ਵੀ, ਟਰੱਕ ਵਾਲੇ ਵੀਰ ਨੇ ਤਾਂ ਲਗਭਗ ਸਾਰਾ ਘੁੰਮ ਲੈਂਦੇ ਨੇ। ਰਿਸਕ ਤਾਂ ਬਹੁਤ ਵੱਡਾ ਉਹਨਾਂ ਲਈ, ਵੀਰਾਂ ਲਈ ਆਪਾਂ thank you ਕਰਦੇ ਹਾਂ ਜਿਹੜਾ ਇਹਦਾ ਰਿਸਕ ਲੈ ਕੇ ਚੱਲਦੇ ਨੇ, ਦਿਨ ਰਾਤ ਲੈ ਕੇ ਰਿਸਕ ਲੈ ਕੇ ਚੱਲਦੇ ਨੇ। ਪਰ ਇਹ ਤੋਂ ਬਾਅਦ ਹੁਣ ਤੁਸੀਂ ਜਾਓਗੇ, ਤੁਹਾਨੂੰ ਬਹੁਤ ਵਧੀਆ ਲੱਗੂ ਰੋਡ, ਦੇਖਿਓ ਤੁਸੀਂ। ਪਰ ਜਦੋਂ 15-20 ਦਿਨਾਂ ਬਾਅਦ ਆਉਂਗੇ ਸਾਰੇ, ਜਦੋਂ ਹੋਰ ਵੀ ਦਰਖਤ ਗ੍ਰੀਨ ਹੋ ਗਏ, ਮਤਲਬ ਗ੍ਰੀਨਰੀ ਜੀ ਆਊਗੀ, ਤੁਹਾਨੂੰ ਹੋਰ ਘੈਂਟ ਲੱਗੂ ਕੈਨੇਡਾ। ਗਰਮੀਆਂ ਦੇ ਵਿੱਚ ਤਾਂ ਇਹ ਪੂਰਾ ਘੈਂਟ ਲੱਗਦਾ। ਸਰਦੀਆਂ 'ਚ ਆਪਾਂ ਨੂੰ, ਮੈਨੂੰ ਵੈਦਰ ਪਸੰਦ ਨਹੀਂ ਆਉਂਦਾ ਕਿਉਂਕਿ ਸਨੋ ਬਹੁਤ ਪੈਂਦੀ ਹੈ, ਮੈਨੂੰ ਚੰਗੀ ਨਹੀਂ ਲੱਗਦੀ ਜ਼ਿਆਦਾ ਸਨੋ।
Past week, incidents of farm machinery
ਕਈਆਂ ਨੂੰ ਸਨੋ ਪਸੰਦ ਵੀ ਹੈ, ਪਰ ਕਦੇ ਕਦੀ, ਨਹੀਂ ਤਾਂ irritate ਜੀ ਕਰਨ ਲੱਗ ਜਾਂਦੀ ਹੈ ਬਹੁਤ ਜ਼ਿਆਦਾ, ਰੋਜ਼ ਰੋਜ਼ ਸਨੋ ਪਵੇ ਤਾਂ ਕਰਕੇ।
utility poles,
ਆ ਤੁਸੀਂ ਦੇਖ ਸਕਦੇ ਹੋ ਨਾ, ਬਾਈਕ ਲੈ ਕੇ ਜਾ ਰਿਹਾ ਜਿਹੜਾ ਬੰਦਾ ਇੱਥੇ ਬਾਈਕ ਖਰੀਦਦਾ, ਉਹ ਬਾਈਕ ਬਹੁਤ ਮਹਿੰਗੀ ਪੈਂਦੀ ਹੈ, ਗੱਡੀ ਨਾਲੋਂ ਮਹਿੰਗੀ ਬਾਈਕ ਪੈਂਦੀ ਹੈ।
One tower and
ਤੇ ਪਰ ਇੱਥੇ ਗੋਰੇ ਜਾਂ ਪੰਜਾਬੀ ਵੀ ਹੈਗੇ ਜਿਹੜੇ ਕਈ Bike ਤੇ ਟਰੈਵਲਿੰਗ ਕਰਨਾ ਗਰਮੀ 'ਚ ਪਸੰਦ ਕਰਦੇ ਨੇ।
according to Manitoba Hydro.
ਇਹ ਮਹਿੰਗਾ ਬਹੁਤ ਹੈ, ਜੇ ਕਿਸੇ ਨੇ ਵਧੀਆ ਬਾਈਕ ਲੈਣੀ ਹੈ ਤਾਂ ਬਹੁਤ ਮਹਿੰਗੀ ਹੈ।
Contact with power lines. He is the media
ਸਮਝ ਲਓ ਤੁਸੀਂ ਦੋ ਗੱਡੀਆਂ ਲੈ ਲਈ, ਇੱਕ ਬਾਈਕ ਲੈ ਲਈ, ਇੱਕੋ ਹੀ ਗੱਲ ਹੈ।
Hi. Maybe you could take us through the start season so far.
ਤੇ ਬਾਕੀ ਚੱਲਦੇ ਹਾਂ, ਫਿਰ ਮਿਲਦੇ ਹਾਂ ਅੱਗੇ।
What have you been seeing?
ਇੱਧਰ ਵੀ ਦੇਖ ਲੈ, ਐਡੀ ਦੂਰ ਜਾ ਕੇ ਵੀ ਰਹਿੰਦੇ ਨੇ, ਦੇਖ ਕਿੰਨੀ ਪਬਲਿਕ ਰਹਿੰਦੀ ਹੈ। ਜਗ੍ਹਾ ਇਹ ਤਾਂ ਕੈਨੇਡਾ ਬਹੁਤ ਖੂਬਸੂਰਤ ਹੈ, ਇਹ ਜਿਹੀ ਗੱਲ ਨਹੀਂ ਹੈ।
ਹੈਲੋ ਗਾਇਸ, ਅਸੀਂ ਆ ਗਏ ਬੀਚ ਅੱਜ। ਹੁਣ ਅਸੀਂ ਅੰਦਰੋਂ ਦਿਖਾਵਾਂਗੇ ਬੀਚ ਅੰਦਰ ਜਾ ਕੇ।
ਇਹ ਜਿਹੜਾ world provincial hill provincial park ਹੈ, ਬਹੁਤ ਹੀ ਵੱਡਾ ਪਾਰਕ ਹੈ। ਤੇ ਸਪੀਡ ਸਲੋ ਕਰਨੀ ਹੈ, 40 ਦੀ ਸਪੀਡ ਰੱਖਣੀ ਹੈ। ਸਟਾਰਟ ਹੋ ਗਿਆ ਇਹ, ਬਹੁਤ ਹੀ ਜ਼ਿਆਦਾ ਸੋਹਣਾ ਹੈ, ਮਤਲਬ ਬੀਚ ਤਾਂ ਵਧੀਆ ਹੈ, ਪਰ ਇੱਥੇ ਜੰਗਲ ਜਦੋਂ ਆਉਂਗਾ, ਦੇਖੋ ਹੁਣ ਗ੍ਰੀਨਰੀ ਸਟਾਰਟ ਹੋ ਗਈ।
ਮੰਮਾ, ਉਹਦਾ ਮਤਲਬ ਇੱਥੇ ਜਾਨਵਰ ਨੇ।
ਜਦੋਂ ਤੁਸੀਂ ਮਹੀਨੇ ਕੁ ਆਓਗੇ, ਫਿਰ ਇੰਨਾ ਸੋਹਣਾ ਲੱਗੂ ਨਾ ਇਹ, ਕੀ ਬਾਤ ਹੈ। ਅੱਜ ਅਮਾਨਤ ਬਹੁਤ ਜਿੱਦ ਕਰ ਰਹੀ ਸੀ ਆਉਣ ਨੂੰ, ਇਸ ਕਰਕੇ ਅਸੀਂ ਆ ਗਏ ਸੀ।
Continue on South Drive for 1.5 kilometers.
Cake ਖਾਣਾ। ਉਹ ਤਾਂ ਪਤਾ ਮੈਂ ਰੋਡ ਸਹੀ ਦਿਖਾ ਦੇਣਾ ਸੀ ਹਨਾ। ਮੰਮਾ, ਜਿਹੜੇ ਇੱਥੇ ਪੇੜ ਡਿੱਗੇ ਹੋਏ ਆ ਨਾ, ਹਨਾ, ਉਹ ਨਾ ਉਹਦਾ ਮਤਲਬ ਵੀ ਇੱਥੇ ਹਨਾ ਸ਼ੇਰ ਵਗੈਰਾ ਜਾਨਵਰ ਰਹਿੰਦੇ ਆ, ਉਹਦੇ ਨਾਲ ਭੱਜਦੇ ਭੁੱਜਦੇ ਆ, ਟੁੱਟ ਜਾਂਦੇ ਆ ਨਾ ਪੇੜ, ਤਾਂ ਹੀ ਕਰਕੇ ਉਹ ਦੇਖੋ ਹਨਾ।
ਹਾਂ। ਹਾਂ। ਹਾਂ।
ਮਾਨ ਤੇ ਇੱਥੇ ਕਿੰਨੀ ਸੋਹਣੀ ਗ੍ਰੀਨਰੀ ਆਉਣ ਲੱਗ ਗਈ ਹੌਲੀ।
ਆ ਜਿਹੜੀ ਗੱਡੀਆਂ ਇੱਧਰ ਨੂੰ ਜਾਂਦੀਆਂ ਨੇ, ਉਹ ਬੀਚ ਤੋਂ ਘਰੇ ਆਉਂਦੀਆਂ ਨੇ।
ਹਾਂ, ਉਹ ਜਾਏ ਬੀਚ ਤੇ।
ਹੈਲੋ ਗਾਇਸ, ਫਾਈਨਲੀ ਅਸੀਂ ਪਹੁੰਚ ਗਏ ਬੀਚ ਵਿੱਚ। ਹੁਣ ਅਸੀਂ ਕਾਰ ਪਾਰਕਿੰਗ ਕਰ ਰਹੇ ਹਾਂ। ਮੰਮਾ, ਮੰਮਾ, ਕ੍ਰੌਕਸ ਪਾਇਆ
ਹਾਂ। ਪਾ ਜਾ।
ਫਿਰ ਨਾ, ਪਰ ਜੇ ਲੈਂਦੇ ਰਹੇ ਫਿਰ ਮੈਂ ਚੱਪਲਾਂ ਪਾ ਲੂੰ ਉੱਥੇ ਹੈ ਵਿੱਚ ਹੀ।
ਠੀਕ।
ਉਹ ਮੰਮਾ, ਕਿੰਨੀ ਗੱਡੀਆਂ ਖੜੀਆਂ ਨੇ ਹਨਾ।
ਆਪਣੇ ਪਿੱਛੇ ਵੀ ਗੱਡੀਆਂ।
ਇੱਧਰ ਜਾ ਕੇ ਪੁਰਾਣੀ ਸਾਈਡ ਲਾ ਲਈ, ਪਰਾਂ ਵਾਲੀ ਸਾਈਡ ਲਾ ਦੇਣੀ ਆ।
ਮੰਮਾ, ਮੈਂ ਪਹਿਲੀ ਵਾਰ ਬੀਚ ਜਾ ਰਿਹਾ।
ਅੱਛਾ।
ਪਾਪਾ, ਤੁਸੀਂ ਤਾਂ ਦੂਜੀ ਵਾਰ ਜਾ ਰਹੇ ਹੋ, ਜਦੋਂ ਅਸੀਂ ਹੁੰਦੇ ਨਹੀਂ ਸੀ, ਤੁਸੀਂ ਉਦੋਂ ਇੱਕ ਵਾਰੀ ਵਗ ਗਏ ਸੀ, ਹਨਾ?
ਚਲੋ ਜੀ,
ਹੁਣ
ਉੱਥੇ ਲਾ ਲਾਂਗੇ।
ਹੈਲੋ ਗਾਇਸ, ਫਾਈਨਲੀ ਅਸੀਂ ਬੀਚ ਪਹੁੰਚ ਗਏ।
ਸਰ ਇੱਕ ਵਾਰ ਕਿੰਨੇ ਵਾਰ ਤਾਂ ਬੀਚ ਪਹੁੰਚ ਗਈ।
ਮੰਮਾ, ਸੱਚੀ ਐ ਲੱਗ ਰਿਹਾ ਨੀ ਜਿਵੇਂ ਮੈਂ ਬੀਚ ਜਾਂਦੀ ਹੁੰਦੀ ਆ ਜਾਂ ਫਿਰ ਪਿਕਨਿਕ ਤੇ ਜਾਂਦੀ ਹੁੰਦੀ ਆ, ਹਨਾ?
ਹੂੰ। ਹਾਂ ਹਾਂ, ਸਹੀ ਗੱਲ ਹੈ।
ਪਾਪਾ ਫੜ ਆ, ਫੜ ਲੋ। ਇਹਨੂੰ ਆਏਗਾ ਪਾਪਾ ਮੈਂ।
ਟੋਪੀ ਮੈਨੂੰ ਫੜਾ ਦੇ, ਮੈਨੂੰ ਭੁੱਲ।
ਨਹੀਂ, ਫੜ ਲੋ, ਫੜ ਲੋ। ਮੈਂ ਵੀ ਉਹ ਪਾਣੀ ਚ ਪੈਂਦਾ ਪੈਣਾ।
ਉਹ ਝੂਲੇ ਦੇਖ ਕੇ ਅੰਦਰ
ਮੈਂ ਵੀ ਪਾਣੀ ਚ ਖੇਡਣਾ ਸੀ। ਉਹਦੇ ਕੋਲ ਬਾਤ।
ਨਹੀਂ ਹੁੰਦੇ ਬੀਚ ਹੋਰ।
ਮੰਮਾ, ਇੰਡੀਆ ਦਾ ਆਪਾਂ ਲੱਡੂ ਬਣਾ ਬਣਾ ਕੇ, ਪਾਣੀ ਪਾ ਪਾ ਕੇ ਬੜਾ ਖੇਡਦੇ ਹੁੰਦੇ ਸੀ।
ਹੋਰ ਇੱਥੇ ਖੇਡ ਨੂੰ ਤੂੰ
ਪਾਣੀ ਪਾ।
ਟਾਈਮ ਲੱਗ ਗਈ ਬਾਹਰ। ਆਹ ਚੱਕ ਲਿਆ, ਚੱਕ ਲਿਆ ਪੈਣਾ ਪਾਣੀ ਲਿਆ, ਉਹ ਖੜੀ ਆ ਜਾ। ਚੱਕ ਲਿਆ ਭੱਜ ਗਈ। ਇਹ ਨਾ ਸਪੀਡ ਨਾਲ ਇਹ ਤਾਂ ਚੀਜ਼ ਹੈ। ਜਾ ਚੱਕ ਕੇ ਆ ਲਾ ਦੇ, ਆ ਲਾ ਦੇ ਕ੍ਰਿਪਸ ਜੀ। ਨਹੀਂ ਜਾ ਭੱਜ ਗਏ।
ਮੈਨੂੰ ਚੱਪਲਾਂ ਦੋ।
ਮਾਂ ਤੇ ਚੱਪਲਾਂ ਦੀ ਲੋੜ ਨਹੀਂ, ਸੈਂਡ ਹੁੰਦਾ, ਖੇਡਣ ਵਾਲਾ ਹੁੰਦਾ। ਤੈਨੂੰ ਖੇਡਣ ਵਾਸਤੇ ਤਾਂ ਲਿਆਂਦਾ ਉਰੇ। ਚੱਕ ਕੇ ਲਿਆ। ਉਹਦੇ ਕਿੰਨੀਆਂ ਬਾਲਾਂ ਅੰਦਰ ਪਈਆਂ। ਬਸ ਐ ਖੇਡਣ ਵਾਲਾ ਹੁੰਦਾ ਇਹ। ਚੱਲ ਆ ਜਾ, ਐਂ ਤੁਰ ਕੇ ਆ ਜਾ,
ਚੱਪਲ ਤਾਂ
ਆ ਜਾ ਜੀ, ਚੱਲ।
ਪੈਰ ਵਿੱਚ ਘੁਸੀ ਜਾਂਦੇ ਨੇ ਮੇਰੇ ਤਾਂ।
ਫਿਰ ਕੀ ਹੋ ਗਿਆ? ਚੁੱਭਦੇ ਤਾਂ ਨਹੀਂ?
ਏ ਟੱਪਾ।
ਚੁੱਭਦੇ ਤਾਂ ਨਹੀਂ?
ਨਹੀਂ, ਬੱਚੇ ਬੱਚੇ ਇਹਨਾਂ ਨੂੰ ਐ ਬਣਾ ਕੇ ਖੇਡ। ਆਏ ਆ ਦਲ ਦਲ ਤੇ ਬਣ ਜਾਂਦੇ ਆ। ਦਲ ਦਲ ਆ।
ਸ਼ਾਬਾਸ਼।
ਇਹਦੇ ਲਾਸਟ ਤੇ ਕਰ ਪਹਿਲਾਂ ਦੂਜੇ ਝੂਲਾ ਸਾਡੇ ਸਕੂਲ ਚ ਲੱਗਿਆ ਹੋਇਆ ਭਲਾ।
ਅੱਛਾ।
ਹਾਂ, ਘੁਮਾ ਦੋ ਮੈਨੂੰ। ਹੈਂ, ਕੋਈ ਤਾਂ ਘੁਮਾ ਦੋ।
ਘੁਮਾ। ਚਲੋ ਉਧਰ ਚੱਲਦੇ, ਫਿਰ ਆ ਕੇ ਫਿਰ ਇੱਧਰ ਆ ਜਾਂਗੇ।
ਨਹੀਂ, ਇੱਧਰ ਹੀ ਰਵਾਂਗੇ।
ਅੱਗੇ ਵੀ ਨਹੀਂ।
ਨਹੀਂ,
ਬਸ ਐਂ ਬਹਿ ਜਾ।
ਇੱਧਰ ਹੀ ਰਵਾਂਗੇ, ਹੋਰ ਕਿਤੇ ਨਹੀਂ ਜਾਣਾ।
ਆਵਾਂਗੇ ਇੱਧਰ, ਫਿਰ ਉੱਧਰ ਘੁੰਮ ਕੇ ਤਾਂ ਆਵਾਂਗੇ, ਫਿਰ ਅੱਗੇ ਵੀ ਝੂਲੇ ਨੇ ਵੱਡੇ, ਉਹ ਦੇਖੋ ਉੱਧਰ ਵੀ ਜਾਵਾਂਗੇ। ਚਲੋ ਅੱਗੇ ਚੱਲਦੇ ਹਾਂ।
ਬਚਾ, ਬਚਾ, ਬਚਾ। ਥੱਲੇ ਉਤਰਾਂ ਹੁਣ ਹੈ?
ਉਤਰੋ।
ਕੋਸ਼ਿਸ਼ ਕਰਨ ਬਾਅਦ ਕੀ ਹਾਰ ਨਹੀਂ ਹੁੰਦੀ ਹਨਾ? ਹਨਾ, ਚੱਲ ਸਲਾਈਡ ਵਾਲੇ ਤੋਂ ਰਹਿਣਾ।
ਲੰਘ ਕੇ ਤਾਂ ਇਧਰੋਂ ਵੀ ਜਾ ਸਕਦੇ ਸੀ, ਥੱਲੋਂ ਉੱਤੋਂ ਘੁੰਮ ਕੇ ਆਈਏ।
ਦੇ ਕਰ ਗਿਆ। ਮੈਂ ਪਾਣੀ ਕੋਲ ਜਾਇਆ ਵਾ।
ਜਾਓ ਜਾਓ।
ਆ ਜਾ, ਆਇਆ, ਆਇਆ।
ਜਾਇਓ ਤੁਸੀਂ ਉਹਦੇ ਕੋਲ।
ਉੱਧਰ ਲੈ ਕੇ ਜਾਵਾਂ ਮੈਨੂੰ। ਮਾਂ ਤੇ ਖੜ ਜਾ, ਮਾਂ ਤਾਂ ਅੱਗੇ ਨਾ ਜਾ, ਕ੍ਰੋਕੋਡਾਈਲ ਹੋ ਗਏ ਨੇ, ਕ੍ਰੋਕੋਡਾਈਲ ਹੋਣਗੇ ਅੱਗੇ ਅੱਗੇ। ਹੁਣ ਇੱਥੇ ਛੇੜੀ ਨਾ, ਫਿਰ ਆਪਦੀ ਘੁੰਮ ਕੇ ਫੇਰ ਆਵਾਂਗੇ, ਹੱਥ ਨਾਲ ਫੜੀ।
ਗਹਿਰਾ ਪਾਣੀ ਆ ਗਿਆ।
ਲਓ ਵੀ ਅਮਾਨਤ ਪੂਰਾ ਫੰਕਸ਼ਨ ਕਰਦੀ ਹੋਈ। ਅਮਾਨਤ, ਪਾਣੀ 'ਚ ਨੱਚੀ ਥੋੜਾ ਜਿਹਾ। ਪੂਰਾ ਬੀਚ ਦਾ enjoy ਕਰ ਰਹੀ ਹੈ। ਉਹ ਇੱਕ ਪੰਜਾਬੀ ਫੈਮਿਲੀ ਉਹ ਵੀ ਆਈ ਉਹਦੇ, ਹਨਾ।
ਅਮਾਨਤ ਨੂੰ ਤਾਂ ਬੜੇ ਮਜ਼ੇ ਆ ਰਹੇ ਨੇ ਨਾ। ਪਾਣੀ ਇੰਨਾ ਠੰਡਾ ਹੈ ਨਾ, ਜਿਸ ਹਿਸਾਬ ਨਾਲ ਇੰਨੀ ਧੁੱਪ ਚੜੀ ਹੋਈ ਹੈ, ਲੱਗਦਾ ਲੋਕੀ ਕਹਿਣਗੇ ਪਤਾ ਨਹੀਂ ਇਹਨਾਂ ਨੇ ਮੋਟੇ ਕੱਪੜੇ ਕਿਉਂ ਪਾਏ ਹੋਏ ਨੇ ਕਿਸੇ ਨੇ, ਬਟ ਪਾਣੀ ਬਹੁਤ ਠੰਡਾ ਹੈ, ਠੰਡੀ ਹਵਾ ਚੱਲਦੀ ਹੈ। ਤੇ ਸੁਮਨਦੀਪ ਸਿੰਘ ਪਾਣੀ ਦੇ ਅੰਦਰ ਜਾਣ ਦੀ
ਚੱਲ ਅਮਾਨਤ, ਮੇਰਾ ਹੱਥ ਫੜ ਕੇ ਉੱਥੇ ਤੱਕ ਲੈ ਕੇ ਜਾਓ, ਗੋਦੀ ਚੱਕ ਲਊ।
ਤਿਆਰੀ ਕਰ ਰਹੇ ਨੇ।
ਚਲੋ।
ਆਏ ਹੱਥ ਤੋਂ ਹੱਥ ਸਾਫ਼ ਕਰ ਮਾਰ ਕੇ ਇਹ ਦੇਖੋ ਗੋਦੀ। ਚੱਲ ਆ ਜਾ। ਐ ਕਰ ਮਨ ਹੱਥ ਕਰੇ। ਪੰਜਾਬੀ ਪੰਜਾਬੀ ਜੀਨ ਚ ਫਿਰਦੇ ਗੱਭਰੂ, ਜੀਨ ਚ ਫਿਰਦੇ ਨੇ। ਠੰਡ ਲੱਗਣ ਲੱਗ ਗਈ, ਠੰਡ ਮੈਨੂੰ ਵੀ ਲੱਗਣ ਲੱਗ ਗਈ।
ਤੌਲੀਆ ਲਿਆਤਾ, ਤੌਲੀਆ ਲਿਆਤਾ।
ਤਾਂ ਉਹ ਤੇਰੀ ਮੰਮਾ ਲਈ ਉੱਤੇ ਦੇਖਦੇ। ਚੱਲ ਜਾ ਜਾ ਚੱਲ। ਹਾਂਜੀ, ਪੂਰਾ ਫੁੱਲ ਨਜ਼ਾਰੇ ਲੈ ਰਿਹਾ, ਫੈਮਿਲੀ ਨਾਲ enjoy ਕਰ ਰਿਹਾ ਤੇ ਮੈਂ ਸਭ ਨੂੰ ਸੁਜੈਸਟ ਕਰਾਂਗਾ ਜਿਹੜੇ winnipeg ਰਹਿੰਦੇ ਨੇ, ਚਾਹੇ ਮੈਨ ਮੇਡ ਬੀਚ ਆ, ਬਹੁਤ ਛੋਟਾ ਬੀਚ ਆ, ਪਰ ਅੱਗੇ ਜੰਗਲ ਆ, ਘੁੰਮ ਕੇ ਦੇਖੋਗੇ ਬਹੁਤ ਹੀ ਵਧੀਆ ਲੱਗੂਗਾ ਤੇ ਬਹੁਤ ਵਧੀਆ ਮਤਲਬ ਤੁਹਾਡਾ enjoy ਹੋਊਗਾ। ਤੁਸੀਂ ਇਹ ਨਹੀਂ ਕਹੋਗੇ ਕਿ ਵੇਸਟ ਹੈ। ਪੂਰਾ ਘੈਂਟ enjoy ਹੋ ਰਿਹਾ ਇਸ ਟਾਈਮ। ਤੁਸੀਂ ਦੇਖ ਸਕਦੇ ਹੋ ਪਾਣੀ ਵੀ ਪੂਰਾ ਹੈਗਾ, ਆ ਸਕਦੇ ਹੋ ਤੇ ਹੋ ਸਕੇ 15 ਕੁ ਦਿਨਾਂ ਤੱਕ ਤੁਸੀਂ ਆ ਜਾਓ, ਪੂਰਾ ਵਧੀਆ enjoy ਕਰੋਗੇ। ਤੇ ਵੈਦਰ ਦਾ ਅਸੀਂ ਪੂਰਾ ਆਨੰਦ ਲੈ ਰਹੇ। ਅੱਜ ਪੂਰੀ ਧੁੱਪ ਚੜੀ ਹੋਈ ਹੈ, ਅੱਜ ਪੂਰਾ ਜਿਹੜਾ ਸੈਂਡ ਆ ਨਾ, ਪਹਿਲੀ ਵਾਰ ਦੇਖ ਸੈਂਡ ਤੇ ਪਹਿਲੀ ਵਾਰ ਐ ਲਟਿਆ ਕੈਨੇਡਾ ਦੇ ਵਿੱਚ, ਮਜ਼ਾ ਆ ਗਿਆ। ਆਹਾ ਹਾ, ਐ ਲੱਗਦਾ ਵੀ ਹੁਣ ਪੰਜਾਬ ਦੀ ਯਾਦ ਆ ਗਈ। ਹਾਂਜੀ, ਅਮਾਨਤ ਕਹਿੰਦੀ ਮੈਨੂੰ ਪਾਪਾ ਮੋਢੇ ਤੇ ਚੱਕੋ, ਮੈਂ ਥੱਕ ਗਈ। ਹੁਣ ਮੇਰੇ ਨਾਲ ਮੋਢੇ ਦੀ ਜਾ ਰਹੀ ਹੈ ਚੱਕ ਕੇ। ਹਾਂਜੀ, ਅਸੀਂ ਇੱਥੇ ਆ ਗਏ ਤੇ ਐਡੀ ਦੂਰ ਆ ਕੇ ਇੱਥੇ ਵਰਡਸ ਪਰਮਿਸ਼ਨ, ਇੱਥੇ ਇੱਕ ਹੀ ਇਹ ਰੈਸਟੋਰੈਂਟ ਖੁੱਲ੍ਹਾ ਉੱਪਰ, ਇੱਥੇ ਕੁਝ ਖਾ ਪੀ ਕੇ ਫਿਰ ਘਰ ਨੂੰ ਚੱਲਦੇ ਆ। ਫਾਈਨਲੀ ਅਸੀਂ ਪਹੁੰਚੇ ਇੱਥੇ ਤੇ ਕੁਝ ਖਾਂਦੇ ਆ। ਵੈਸੇ ਤਾਂ ਕੁਝ ਖਾ ਲਿਆ ਸੀ, ਪਰ ਕੋਈ ਡਰਿੰਕਸ ਵਗੈਰਾ, ਸੌਫਟ ਡਰਿੰਕਸ ਵਗੈਰਾ ਲੈਂਦੇ ਆ ਤੇ ਨਾਲ ਦੇਖਦੇ ਆ ਕੁਝ ਖਾਣ ਨੂੰ। ਜੇ ਅਮਾਨਤ ਕਹਿੰਦੀ ਹੈ ਕੁਝ ਲੈ ਲੂੰਗੀ। ਚੱਲਦੇ ਆ, ਇੱਕ ਸਟੋਰ ਹੈ। ਅਮਾਨਤ ਤਾਂ ਸਿੱਧੀ ਉਰੇ ਆਈਸਕ੍ਰੀਮ ਤੇ ਆ ਗਈ, ਕਹਿੰਦੀ ਮੈਂ ਆਪੇ ਚੱਕ ਦੇਣੀ। ਕਿਹੜੀ ਲੈਣੀ ਅਮਾਨਤ?
ਆਹ ਵਾਲੀ ਕਿਹੜੀ ਆ? ਆਹ ਨਹੀਂ।
ਜਿਹੜੀ ਮਰਜ਼ੀ ਲੈ ਲਾ। ਸਟੋਰ ਬਣਿਆ ਹੋਇਆ ਇੱਕ, ਬਹੁਤ ਵਧੀਆ ਸਟੋਰ ਬਣਿਆ। ਉਧਰ ਪੀਜ਼ਾ, ਜਿਹਨੇ ਪੀਜ਼ਾ ਖਾਣਾ।
ਲੈ ਲਈ ਮੈਂ ਤਾਂ।
ਜਾਂਦੇ ਹੋਏ ਚੱਕ ਲਈ।
ਨਾ ਨਾ, ਉਧਰੋਂ ਦੀ ਚੈੱਕ ਕਰਕੇ ਆਉਣਾ।
ਕੁਕੀਜ਼ ਡਫ ਆ ਆਈਸਕ੍ਰੀਮ ਪਾਉਣੀ ਮੈਂ ਤਾਂ ਆਹ ਪਵਾ ਲਾ। ਆ ਸਕੂਪ ਪਵਾਉਣਾ, ਸਟ੍ਰਾਬੇਰੀ ਸਕੂਪ, ਸਕੂਪ ਵਾਲੇ 1 ਸਕੂਪ 4.69 ਦਾ।
ਮੈਂ ਜਾਊ ਕਦੋਂ ਪੜਦਾ ਮੈਂ ਉਹਨੂੰ ਭੁੱਲ
ਹਾਂਜੀ, ਹੁਣ ਆਪਾਂ ਜਾ ਰਹੇ ਹਾਂ ਘਰ। ਸ਼ਾਮ ਦੇ 6:30 ਹੋ ਗਏ ਤੇ ਘਰ ਜਾਣ ਦੀ ਤਿਆਰੀਆਂ। ਇੱਥੋਂ ਹੁਣ ਆਪਣੀ ਕਾਰ ਪਾਰਕ ਜਿੱਥੇ ਲਾਈ ਉੱਥੇ ਚੱਲਦੇ ਹਾਂ। ਹਾਂਜੀ, ਹੁਣ ਅਸੀਂ ਫਾਈਨਲੀ ਗੇਟ ਤੋਂ ਕ੍ਰਾਸ ਕਰਨ ਲੱਗੇ ਹਾਂ, ਚੱਲੇ ਘਰ ਨੂੰ ਤੇ ਬਹੁਤ ਵਧੀਆ enjoy ਕੀਤਾ।